ਤੁਸੀਂ ਪਿੱਛੇ ਦੇਖ ਰਹੇ ਹੋਵੋਗੇ ਸ਼੍ਰੀ ਗੁਰੂ ਰਵਿਦਾਸ ਜੀਆਂ ਦਾ ਜਿਹੜਾ ਚਰਨ ਛੋਹ ਪ੍ਰਾਪਤ ਖੁਰਾਲਗੜ੍ਹ ਸਾਹਿਬ ਆਪਾਂ ਪਹੁੰਚੇ ਆਂਗੇ। ਤੇ ਜਿੱਥੇ ਹੁਣ ਆਪਾਂ ਜਿਹੜਾ ਬੇਗਮਪੁਰਾ ਦੇ ਨਾਮ ਦੇ ਉੱਪਰ ਇਹ ਪ੍ਰੋਜੈਕਟ ਸ਼ੁਰੂ ਕੀਤਾ ਜਾ ਰਿਹਾ ਹੈਗਾ ਹਨਾ, ਉਹਦੇ ਅੰਦਰ ਖੜੇ ਆਂਗੇ। ਪਰ
ਕਣ ਕਣ ਦੇ ਵਿੱਚ, ਕਣ ਕਣ ਦੇ ਵਿੱਚ, ਕਣ ਕਣ ਦੇ ਵਿੱਚ, ਕਣ ਕਣ ਦੇ ਵਿੱਚ, ਕਣ ਕਣ ਦੇ ਵਿੱਚ ਜਿਸ ਦਾ ਵਾਸ, ਜਿਸ ਦਾ ਵਾਸ, ਕਣ ਕਣ ਦੇ ਵਿੱਚ ਜਿਸ ਦਾ ਵਾਸ।
ਹਾਂਜੀ, welcome back on our YouTube channel Fateh Vlog. ਤੇ ਤੁਸੀਂ ਪਿੱਛੇ ਦੇਖ ਰਹੇ ਹੋਵੋਗੇ ਸ਼੍ਰੀ ਗੁਰੂ ਰਵਿਦਾਸ ਜੀਆਂ ਦਾ ਜਿਹੜਾ ਚਰਨ ਛੋਹ ਪ੍ਰਾਪਤ ਖੁਰਾਲਗੜ੍ਹ ਸਾਹਿਬ ਆਪਾਂ ਪਹੁੰਚੇ ਆਂਗੇ। ਤੇ ਇਹ ਉੱਪਰ ਜਿਹੜਾ ਬਣਿਆ ਹੋਇਆ ਗੁਰੂ ਘਰ ਹੈਗਾ ਉੱਥੇ ਹੈਗਾ, ਉੱਥੇ ਆਪਾਂ ਪਹੁੰਚ ਚੁੱਕੇ ਆਂਗੇ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਸਿੱਧਾ ਅੰਦਰ। ਪਹਿਲਾਂ ਮਤਲਬ ਆਪਾਂ ਨੇ ਸੋਚਿਆ ਸੀਗਾ ਸ਼ਾਇਦ ਇੱਧਰ ਆਪਾਂ ਜਿਹੜਾ ਪ੍ਰੋਜੈਕਟ ਹੈਗਾ ਹਨਾ ਤੇ ਵੀ ਆਪਾਂ ਇਹ ਦਿਖਾਈਏ, ਪਰ ਇਹ ਹਜੇ ਅਣ ਅਨਕੰਪਲੀਟ ਹੈਗਾ। ਸੋ ਆਪਾਂ ਚੱਲਾਂਗੇ ਅੱਗੇ ਤੇ ਅੱਗੇ ਤੁਹਾਨੂੰ ਜਾ ਕੇ ਦਰਸ਼ਨ ਕਰਾਉਣੇ। ਆਪਾਂ ਪਹਿਲਾਂ ਵੀ ਲੈ ਕੇ ਆਏ ਸੀ, ਉਸ ਵੀਡੀਓ ਨੂੰ ਤੁਸੀਂ ਨੇ ਬਹੁਤ ਜ਼ਿਆਦਾ ਪਿਆਰ ਕੀਤਾ ਸੀਗਾ ਤੇ ਇਸੇ ਤਰੀਕੇ ਦੇ ਨਾਲ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇਣਾਗਾ। ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਜਿਹੜੇ ਜਿਹੜੇ ਵੀ ਮੇਰੇ ਵੀਰ ਭਾਈ ਮੇਰੇ ਨਾਲ ਜੁੜੇ ਹੋਏ ਨੇਗੇ, ਉਹ ਪਲੀਜ਼ ਇਹ ਵੀਡੀਓ ਨੂੰ ਸਟੇਟਸ ਪਾ ਦਿਓ WhatsApp ਦੇ ਉੱਪਰ ਹਨਾ, WhatsApp status ਪਾ ਦਿਓ, ਅਪਲੋਡ ਕਰ ਦਿਓ ਤਾਂ ਕਿ ਵੀਡੀਓ ਅੱਗੇ ਤੋਂ ਅੱਗੇ ਆਪਣੇ ਭਾਈਚਾਰਕ ਸਾਂਝ ਦੇ ਵੱਲ ਨੂੰ ਸਾਂਝੀ ਹੋ ਜਾਵੇ। ਸੋ ਬਣੇ ਰਹੋ Fateh ਵਲੌਗ ਚੈਨਲ ਦੇ ਉੱਪਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਦਾ ਬਟਨ ਜ਼ਰੂਰ ਦਬਾ ਦਿਓ ਤੇ ਕਮੈਂਟ ਕਰਕੇ ਦੱਸਿਓ ਵਲੌਗ ਕਿਵੇਂ ਦਾ ਲੱਗਿਆ। ਆਜੋ ਜੀ। ਤੇ ਹੁਣ ਆਪਾਂ ਜਿਹੜਾ ਬੇਗਮਪੁਰਾ ਦੇ ਨਾਮ ਦੇ ਉੱਪਰ ਇਹ ਪ੍ਰੋਜੈਕਟ ਸ਼ੁਰੂ ਕੀਤਾ ਜਾ ਰਿਹਾ ਹੈਗਾ ਹਨਾ, ਉਹਦੇ ਅੰਦਰ ਖੜੇ ਆਂਗੇ। ਪਰ ਹਜੇ ਇਹਦੀ ਮਤਲਬ ਹਜੇ ਉਹ ਨਹੀਂ ਕੀਤੀ ਹੈਗੀ, ਓਪਨਿੰਗ ਨਹੀਂ ਕੀਤੀ ਗਈ ਹੈਗੀ। ਬਹੁਤ ਹੀ ਸੋਹਣਾ ਜਿਹੜਾ ਬਣਾਇਆ ਗਿਆ ਹੈਗਾ, ਪਿੱਛੋਂ ਤੁਸੀਂ ਦੇਖ ਰਹੇ ਹੋਗੇ ਹਨਾ। ਫਿਲਹਾਲ ਤਾਂ ਇੰਨਾ ਦੇਖਣ ਤੇ ਹੀ ਇੰਨਾ ਸੋਹਣਾ ਲੱਗ ਰਿਹਾ, ਅੰਦਰੋਂ ਪਤਾ ਨਹੀਂ ਕਿਵੇਂ ਦਾ ਬਣਾਉਣੇ ਕਿਵੇਂ ਦਾ ਨਾ। ਇਹ ਚੀਜ਼ ਨੂੰ ਪਹਿਲਾਂ ਹੀ ਲੈ ਕੇ ਸਸਪੈਂਸ ਕ੍ਰੀਏਟ ਹੋਇਆ ਹੋਇਆ ਹੈਗਾ। ਤੇ ਜਿਸ ਸਾਈਡ ਵੀ ਪਾਰਕਿੰਗ ਹੋਊਗੀ ਜਾਂ ਨੀਚੇ ਜਾਣ ਲਈ ਬਣਾਇਆ ਗਿਆ, ਉਹਦੇ ਨਾਲ ਸਾਰੇ ਐਚ ਡੀ ਲਾਈਟਾਂ ਲਾਈਆਂ ਗਈਆਂ, ਨਾਲ ਨਾਲ ਸ਼ਾਵਰ ਚੱਲਣਗੇ, ਨਾਲ ਨਾਲ ਲਾਈਟਾਂ ਚੱਲਣਗੀਆਂ। ਮਤਲਬ ਕੁਛ ਐਵੇਂ ਦੀ ਟੈਕਨੀਕ ਹੈਗੀ ਜਿਹੜੀ ਉਹ ਬਣਾਈ ਗਈ ਹੈਗੀ, ਹਜੇ ਸ਼ੁਰੂ ਤਾਂ ਕੀਤਾ ਨਹੀਂ ਗਿਆ ਹੈਗਾ। ਤੇ ਮਤਲਬ ਦੇਖਦੇ ਆਂਗੇ ਕਿ ਕੀ ਬਣੂਗਾ। ਹਜੇ ਦੇਖੋ ਤੁਸੀਂ ਸਾਹਮਣੇ ਕੰਮ ਚੱਲ ਰਿਹਾ ਹੈਗਾ, ਹਜੇ ਇਹ ਅਨਕੰਪਲੀਟ ਪ੍ਰੋਜੈਕਟ ਹੀ ਇੰਨਾ ਸੋਹਣਾ ਲੱਗ ਰਿਹਾ, ਜਦੋਂ ਇਹ ਪ੍ਰੋਜੈਕਟ ਕੰਪਲੀਟ ਹੋਊਗਾ ਤਾਂ ਕਿੰਨਾ ਸੋਹਣਾ ਲੱਗੂਗਾ ਹਨਾ। ਤੇ ਇਹਦੇ ਵਿੱਚ ਸਾਰਾ ਸ਼੍ਰੀ ਗੁਰੂ ਰਵਿਦਾਸ ਜੀਆਂ ਦੇ ਨਾਲ ਰਿਲੇਟਡ ਜਿੰਨਾ ਵੀ ਇਤਿਹਾਸ ਹੈਗਾ ਉਹਦੇ ਬਾਰੇ ਤੁਹਾਨੂੰ ਸਾਰੀ ਇਹਦੇ ਵਿੱਚ ਜਾਣਕਾਰੀ ਮਿਲੂਗੀ। ਕਿੱਦਾਂ ਕਿੱਦਾਂ ਸਮੇਂ ਸਮੇਂ ਅਨੁਸਾਰ ਤਬਦੀਲੀਆਂ ਆਉਂਦੀਆਂ ਰਹੀਆਂ, ਕਿੱਦਾਂ ਕਿੱਦਾਂ ਸਾਰਾ ਤੁਹਾਨੂੰ ਮਤਲਬ ਆਪਣੇ ਇਤਿਹਾਸ ਬਾਰੇ ਪਤਾ ਲੱਗੂਗਾ। ਸੋ ਉਹਦੇ ਲਈ ਆਪਾਂ ਨੂੰ ਥੋੜ੍ਹਾ ਜਿਹਾ ਵੇਟ ਕਰਨਾ ਪੈਣਾ ਗਾ। ਤੇ ਚਲੋ ਫਿਰ ਚੱਲਦੇ ਹਾਂ।
ਤੇ ਹਾਂਜੀ, ਇਹ ਤਾਂ ਸੀਗਾ ਸਾਰਾ ਸਮਾਰਕ ਦੇ ਨਾਲ ਰਿਲੇਟਡ ਜੋ ਮੈਂ ਤੁਹਾਨੂੰ ਦੱਸਿਆ ਗਾ। ਤੇ ਇਸ ਤੋਂ ਬਾਅਦ ਆਪਾਂ ਚਾਲੇ ਨੇ ਜਿਹੜੇ ਪਾਵਾਂਗੇ ਖੁਰਾਲਗੜ੍ਹ ਸਾਹਿਬ ਦਾ ਜਿਹੜਾ ਗੁਰੂ ਘਰ ਬਣਿਆ ਹੋਇਆ ਉਹਦੇ ਵੱਲ ਨੂੰ। ਇਹ ਸਾਰੀ ਇਮਾਰਤ ਬਾਰੇ ਹਜੇ ਆਪਾਂ ਕੁਝ ਵੀ ਨਹੀਂ ਦੱਸ ਸਕਦੇ ਹੈਗੇ, ਸਿਰਫ ਇੱਕ ਅੰਦਾਜ਼ਾ ਗਾ। ਤੇ ਜਦੋਂ ਵੀ ਕੁਝ ਬਣੂਗਾ ਤਾਂ ਤੁਹਾਨੂੰ ਜ਼ਰੂਰ ਆਪਾਂ ਦਿਖਾਵਾਂਗੇ, ਇਹਦੀ ਅਪਡੇਟ ਦੇਵਾਂਗੇ, ਹੈ ਨਾ। ਤੇ ਮੈਂ ਤੁਹਾਨੂੰ ਪਹਿਲਾਂ ਇਸ ਮਹਾਨ ਸਥਾਨ ਦੇ ਬਾਰੇ ਦੱਸਦੀ ਹਾਂ, ਸ਼੍ਰੀ ਖੁਰਾਲਗੜ੍ਹ ਸਾਹਿਬ ਦੇ ਬਾਰੇ, ਕਿ ਪੰਦਰਾਂ ਸੌ ਪੰਦਰਾਂ ਈਸਵੀ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਜੀ ਇਸ ਅਸਥਾਨ ਦੇ ਉੱਪਰ ਆਏ ਸੀਗੇ ਤੇ ਉਹਨਾਂ ਨੇ ਪੂਰੇ ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਇੱਥੇ ਰਹਿਣ ਬਸੇਰਾ ਕੀਤਾ ਸੀਗਾ, ਰਹੇ ਸੀਗੇ। ਤੇ ਇਸ ਕਲਯੁੱਗ ਨੂੰ ਤਾਰਨ ਦੇ ਲਈ ਉਹਨਾਂ ਨੇ ਮਤਲਬ ਇੱਥੇ ਲੋਕਾਂ ਦੇ ਵਿੱਚ ਰਹੇ, ਉਹਨਾਂ ਨੂੰ ਮਤਲਬ ਇਸ ਜਿਹੜਾ ਪਖੰਡਵਾਦ ਤੋਂ, ਇਸ ਜਿਹੜੇ ਆਪਾਂ ਮਤਲਬ ਕਿ ਕਹਿ ਦਿੰਦੇ ਹੈਗੇ ਕਿ ਕਰਮ ਕਾਂਡਾਂ ਦੇ ਵਿੱਚ ਫਸੇ ਹੋਏ ਸੀ, ਉਹਨਾਂ ਦੇ ਵਿੱਚੋਂ ਕੱਢਣ ਵਾਸਤੇ ਇੱਥੇ ਤੱਕ ਆਏ।
ਬਹੁਤ ਬੜਾ ਪ੍ਰੋਜੈਕਟ ਆ ਨਾ।
ਤੇ ਉਹਨਾਂ ਨੇ ਇਸ ਸਥਾਨ ਨੂੰ ਇਹ ਵੀ ਕਿਹਾ ਸੀਗਾ ਕਿ ਇਹ ਤੁਸੀਂ ਜਦੋਂ ਮੇਰੇ ਚਰਨ ਇੱਥੇ ਪੈ ਗਏ ਨਾ, ਇੱਕ ਕਾਂਸੀ ਦਾ ਜਿਹੜਾ ਵਾਸ ਹੋਊਗਾ ਇੱਥੇ ਪੰਜਾਬ ਦੇ ਵਿੱਚ, ਇਹ ਕਾਂਸੀ ਵੱਜਿਆ ਕਰੂਗਾ ਕਿਸੇ ਟਾਈਮ। ਸੋ ਇਸੇ ਕਰਕੇ ਇਸ ਅਸਥਾਨ ਨੂੰ ਤੁਹਾਨੂੰ ਪਤਾ ਗਾ ਕਿ ਕਿੰਨੀ ਜ਼ਿਆਦਾ ਮਾਨਤਾ ਗੀ ਆਪਣੇ ਪੰਜਾਬ ਦੇ ਵਿੱਚ। ਸੋ ਇੱਥੇ ਜਦੋਂ ਉਹ ਆਏ ਸੀਗੇ ਤਾਂ ਇੱਥੇ ਦੋ ਭਰਾ ਰਹਿੰਦੇ ਸੀਗੇ, ਬਾਬਾ ਧੰਨਾ ਸੂਦ ਜੀ ਅਤੇ ਬਾਬਾ ਦੇਵਿਆ ਸੂਦ ਜੀ, ਦੋਨੋਂ ਸਕੇ ਭਰਾ ਸੀਗੇ। ਅਤੇ ਉਹ ਬਾਬਾ ਜੀ ਦੇ ਪੱਕੇ ਸਿੱਖ ਸੀਗੇ, ਮਤਲਬ ਉਹ ਮਤਲਬ ਜਿਵੇਂ ਵੀ ਸ਼੍ਰੀ ਗੁਰੂ ਰਵਿਦਾਸ ਜੀ ਕਿਹਾ ਕਰਦੇ ਸੀਗੇ, ਉਹਨਾਂ ਦੀ ਅਰਦਾਸ ਬੇਨਤੀ ਨੂੰ ਕਬੂਲ ਕਰਿਆ ਕਰਦੇ ਸੀਗੇ। ਪਰ ਜਿਹੜਾ ਇੱਥੇ ਦਾ ਰਾਜਾ ਬੈਨ ਸੀਗਾ, ਉਸ ਟਾਈਮ ਉਹਨਾਂ ਦਾ ਰਿਆਸਤ ਸੀਗੀ, ਅਤੇ ਉਹਨਾਂ ਨੇ ਮਤਲਬ ਇਹਨਾਂ ਚੀਜ਼ਾਂ 'ਤੇ ਵਿਸ਼ਵਾਸ ਨਹੀਂ ਕੀਤਾ, ਉਹ ਵਰਣ 'ਤੇ ਵਿਸ਼ਵਾਸ ਕਰਦੇ ਸੀਗੇ।
ਇਹਨਾਂ 'ਚ ਪਾਣੀ ਪੂਣੀ ਛੱਡਣਗੇ, ਦੇਖ ਲੈ। ਕੱਲ ਬਣੂ ਪੂਰੀ। ਟਾਵਰ ਸ਼ੂਵਰ ਲਾ ਕੇ।
ਮੀਨਸ ਕਿ ਉਹ ਜੋਗੀਆਂ ਦੇ ਮੱਦੇਨਜ਼ਰ ਚੱਲਦੇ ਹੁੰਦੇ ਸੀਗੇ ਅਤੇ ਉਹਨਾਂ ਦੇ ਕਹਿਣ 'ਤੇ ਹੀ ਉਹਨਾਂ ਨੇ ਸ਼੍ਰੀ ਗੁਰੂ ਰਵਿਦਾਸ ਜੀ ਨੂੰ ਗ੍ਰਿਫਤਾਰ ਕੀਤਾ, ਕਿਉਂਕਿ ਉਹਨਾਂ ਨੇ ਕਿਹਾ ਕਿ ਤੁਸੀਂ ਸ਼ੂਦਰ ਹੋਗੇ ਅਤੇ ਸ਼ੂਦਰਾਂ ਨੂੰ ਨਾਮਕਰਨ ਕਰਨ ਦਾ ਕੋਈ ਹੱਕ ਨਹੀਂ ਹੈਗਾ ਅਤੇ ਪਰਮਾਤਮਾ ਦਾ ਨਾਮ ਲੈਣ ਦਾ ਕੋਈ ਅਧਿਕਾਰ ਨਹੀਂ ਹੈਗਾ। ਸੋ ਉਹਨਾਂ ਨੇ ਇਹਨਾਂ ਨੂੰ ਇੱਥੇ ਬੰਦ ਰੱਖਿਆ ਕੈਦ ਦੇ ਵਿੱਚ ਆਪਣੀ। ਜਦੋਂ ਉਹਨਾਂ ਨੇ ਕੈਦ ਵਿੱਚ ਬੰਦ ਕਰਕੇ ਉਹਨਾਂ ਦੇ ਸਿਪਾਹੀ ਉਹਨਾਂ ਨੂੰ ਲੈ ਗਏ, ਤਾਂ ਉੱਥੇ ਜਿਹੜੀਆਂ ਬੈਲ ਦੇ ਨਾਲ, ਬਲਦਾਂ ਦੇ ਨਾਲ ਚੱਕੀਆਂ ਚੱਲਦੀਆਂ ਸੀਗੀਆਂ, ਉਹ ਚੱਕੀਆਂ ਦੇ ਵਿੱਚ ਇਹਨਾਂ ਨੂੰ ਲਗਾਇਆ ਗਿਆ, ਬਲਦਾਂ ਨੂੰ ਹਟਾਇਆ ਗਿਆ ਅਤੇ ਤਾਂ ਕਿ ਉਹ ਚੱਕੀਆਂ ਨੇ ਜਿਹੜੀਆਂ ਇਹ ਚਲਾਉਣ, ਇਹ ਸਜ਼ਾ ਦਿੱਤੀ ਗਈ ਸੀਗੀ। ਉੱਥੇ ਹੋਰ ਵੀ ਬਹੁਤ ਸਾਰੇ ਸੀਗੇ ਕੈਦੀ ਜਿਨ੍ਹਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਸਜ਼ਾਵਾਂ ਦਿੱਤੀਆਂ ਗਈਆਂ ਸੀਗੀਆਂ। ਤਾਂ ਜਿਹੜੀ ਚੱਕੀ ਆ ਗਈ, ਉਹ ਵੀ ਤੁਸੀਂ ਦੇਖੋਗੇ, ਉਹ ਵੀ ਇੱਥੇ ਸੁਸ਼ੋਭਿਤ ਆ ਗਈ, ਹੈ ਨਾ। ਅਤੇ ਉਸ ਟਾਈਮ ਤੋਂ ਮਤਲਬ ਨੀਚੇ ਇੱਕ ਪੁੜ ਇਹਦਾ ਨੀਚੇ ਹੈਗਾ ਅਤੇ ਇੱਕ ਉੱਪਰ ਰੱਖਿਆ ਗਿਆ ਗਾ, ਤੁਸੀਂ ਉਹ ਵੀ ਦੇਖੋਗੇ। ਪਹਿਲਾਂ ਤਾਂ ਤੁਸੀਂ ਤਪ ਸਥਾਨ ਦੇ ਨੇਗੇ ਜਿਹੜੇ ਦਰਸ਼ਨ ਕਰ ਲਓ। ਇਹ ਤਪ ਸਥਾਨ ਫਿਰ ਪੱਕੇ ਤੌਰ 'ਤੇ ਬਣਾਇਆ ਗਿਆ ਸੀਗਾ ਗੁਰੂ ਜੀ ਦੇ ਲਈ। ਅਤੇ ਇਹੀ ਇਹ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਦੋ ਭਰਾ ਰਹਿੰਦੇ ਸੀਗੇ, ਹੈ ਨਾ, ਅਤੇ ਉਹ ਮਤਲਬ ਇੱਥੇ ਰਿਹਾ ਕਰਦੇ ਸੀ, ਉਹਨਾਂ ਦਾ ਘਰ ਸੀਗਾ ਇਹ।
ਬਾਬਾ ਧੰਨਾ ਸੂਤ ਜੀ ਅਤੇ ਦੇਵਿਆ ਸੂਤ ਜੀ, ਉਹਨਾਂ ਦਾ ਘਰ ਆ ਇਹ। ਅਤੇ ਪਰ ਇਹ ਉਹਨਾਂ ਨੇ ਇੱਥੇ ਰਹਿ ਕੇ ਸ਼੍ਰੀ ਗੁਰੂ ਰਵਿਦਾਸ ਜੀ ਨੇ ਤਪੱਸਿਆ ਕੀਤੀ ਸੀਗੀ। ਸਮਾਂ ਵੀ ਉੱਪਰ ਲਿਖਿਆ ਗਿਆ, ਉਹ ਲਿਖਿਆ ਗਿਆ ਗਾ। ਸੋ ਪਹਿਲਾਂ ਤਾਂ ਇਸ ਪਵਿੱਤਰ ਸਥਾਨ ਦੇ ਤੁਸੀਂ ਦਰਸ਼ਨ ਕਰ ਲਓ, ਨਤਮਸਤਕ ਹੋ ਜਾਓ, ਕਿਉਂਕਿ ਕਈ ਸੰਗਤਾਂ ਇਹੋ ਜਿਹੀਆਂ ਨੇਗੀਆਂ ਜਿਹੜੀਆਂ ਚੱਲ ਕੇ ਨਹੀਂ ਆ ਸਕਦੀਆਂ, ਹੈ ਨਾ। ਇਸ ਟਾਈਮ ਤਾਂ ਗੱਡੀਆਂ ਉੱਪਰ ਤੱਕ ਆ ਰਹੀਆਂ ਨੇਗੀਆਂ, ਪਰ ਕੋਈ ਟਾਈਮ ਇੱਦਾਂ ਦਾ ਹੁੰਦਾ ਗਾ, ਦਸ ਤੋਂ ਲੈ ਕੇ ਤੇਰ੍ਹਾਂ ਤੱਕ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਵਿਸ਼ਾਲ ਮ- ਮਤਲਬ ਇੱਥੇ ਜਿਹੜਾ ਮੇਲਾ ਹੋਣਾ ਗਾ, ਅਤੇ ਉਸ ਟਾਈਮ ਇੱਥੇ ਤੱਕ ਗੱਡੀਆਂ ਨੇ, ਬੱਸਾਂ ਨੇ ਜਿਹੜੀਆਂ ਉੱਪਰ ਤੱਕ ਨਹੀਂ ਆਉਂਦੀਆਂ, ਸੰਗਤ ਚੱਲ ਕੇ ਆਉਂਦੀ ਹੈ। ਅਤੇ ਕਈ ਸੰਗਤ ਇਹੋ ਜਿਹੀ ਹੈਗੀ ਜਿਹੜੀ ਚੱਲ ਕੇ ਨਹੀਂ ਆ ਸਕਦੀ, ਘਰੇ ਬਹਿ ਕੇ ਦਰਸ਼ਨ ਕਰ ਸਕਦੇ ਨੇ। ਇਹ ਸਪੈਸ਼ਲ ਬਲੌਗ ਉਹਨਾਂ ਦੇ ਲਈ ਬਣਾਇਆ ਗਿਆ ਗਾ, ਹੈ ਨਾ। ਅਤੇ ਤੁਸੀਂ ਦੇਖ ਰਹੇ ਹੋਵੋਗੇ ਕਿ ਇੱਥੇ ਦੇ ਜਿਹੜੇ ਸਥਾਨ ਨੇਗੇ ਉਹ ਉਸੇ ਤਰ੍ਹਾਂ ਰੱਖੇ ਗਏ ਨੇਗੇ, ਉਹਨਾਂ ਨੂੰ ਉਸੇ ਤਰ੍ਹਾਂ ਮਿੱਟੀ ਦੇ ਨਾਲ ਸਹਿਜ ਕੇ ਸਵਾਰ ਕੇ ਰੱਖਿਆ ਗਿਆ। ਇਹ ਚੱਕੀ ਦਾ ਉਹੀ ਪੁੜਾ ਗਾ ਜਿਹੜਾ ਮੈਂ ਦੱਸ ਰਹੀ ਹਾਂ ਕਿ ਇੱਕ ਉੱਪਰ ਆ, ਇੱਕ ਨੀਚੇ। ਅਤੇ ਇਹ ਕੁਛ ਤਸਵੀਰਾਂ ਨੇ ਜਿਹੜੀਆਂ ਉਸ ਟ ਉਸ ਸਮੇਂ ਨੂੰ ਵਿਸਥਾਰ ਪੂਰਵਕ ਦਿਖਾ ਰਹੀਆਂ ਨੇਗੀਆਂ, ਹੈ ਨਾ। ਕਿਸ ਤਰੀਕੇ ਦੇ ਨਾਲ ਉਹ ਚੱਕੀਆਂ ਚੱਲਦੀਆਂ ਸੀਗੀਆਂ ਅਤੇ ਕਿਸ ਤਰੀਕੇ ਦੇ ਨਾਲ ਉਸ ਟਾਈਮ ਜਿਹੜੇ ਪੰਡਤ ਸੀਗੇ ਪਖੰਡਵਾਦ ਕਰਦੇ ਸੀਗੇ, ਉਹ ਸੀਨ ਸਾਰੇ ਜਿਹੜੇ ਨੇਗੇ ਇੱਥੇ ਦਿਖਾਏ ਗਏ ਨੇ। ਅਤੇ ਇਹ ਖਾਸ ਕਰਕੇ ਚਮਾਰਾਂ ਦਾ ਆਪਾਂ ਜਿਹੜਾ ਕਹਿ ਸਕਦੇ ਹਾਂ ਪੱਥਰ, ਉਹ ਰੱਖਿਆ ਗਿਆ ਗਾ। ਇਹ ਵੈਸੇ ਤਕਰੀਬਨ ਤਕਰੀਬਨ ਸਾਰੇ ਜਿੰਨੇ ਵੀ ਸਾਡਾ ਭਾਈਚਾਰਕ ਗਾ ਭਾਈਚਾਰਾ ਗਾ, ਉਹਨਾਂ ਦੇ ਵਿੱਚ ਇਹ ਪੱਥਰ ਰੱਖੇ ਗਏ ਨੇ। ਅਤੇ ਇਹਨਾਂ ਦੇ ਨੀਚੇ ਅੱਜ ਵੀ ਅਗਰ ਤੁਸੀਂ ਚੱਕ ਕੇ ਦੇਖੋਗੇ, ਤੁਹਾਡੇ ਘਰਾਂ ਦੇ ਵਿੱਚ ਜਿਨ੍ਹਾਂ ਦੇ ਪੱਥਰ ਪਏ ਨੇਗੇ, ਦੀਵਾਲੀ ਨੂੰ ਸਫਾਈਆਂ ਕਰਦੇ ਹੋ ਤੁਸੀਂ, ਉਸ ਟਾਈਮ ਵੀ ਦੇਖਦੇ ਹੋਗੇ, ਜੇ ਤੁਸੀਂ ਇਸ ਪੱਥਰ ਨੂੰ ਅੱਜ ਵੀ ਚੱਕੋਗੇ ਤਾਂ ਤਾਂ ਇਹਦੇ ਨੀਚੇ ਤੁਹਾਨੂੰ ਸਿੱਲ ਮਹਿਸੂਸ ਹੋਊਗੀ, ਮਤਲਬ ਕਿ ਇਹਦੇ ਨੀਚੇ ਅੱਜ ਵੀ ਗੰਗਾ ਵਾਸ ਕਰਦੀ ਹੈਗੀ। ਠੀਕ ਹੈ ਜੀ, ਇਹ ਮੇਰਾ ਕਹਿਣਾ ਗਾ ਕਿਉਂਕਿ ਮੈਂ ਖੁਦ ਇਹ ਚੀਜ਼ ਮਹਿਸੂਸ ਕੀਤੀ ਆ। ਸਾਡੇ ਘਰ ਦੇ ਵਿੱਚ ਇਹ ਪੱਥਰ ਰੱਖਿਆ ਗਿਆ ਗਾ ਅਤੇ ਉਹਦੇ ਨੀਚੇ ਅੱਜ ਵੀ ਉਸੇ ਤਰ੍ਹਾਂ ਸਿੱਲ ਮਹਿਸੂਸ ਕੀਤੀ ਜਾਂਦੀ ਹੈ, ਗੰਗਾ ਜੀ ਦਾ ਵਾਸ ਹੈਗਾ, ਮੈਂ ਮੰਨਦੀ ਹਾਂ ਇਸ ਚੀਜ਼ ਨੂੰ।
ਇਹ ਸਾਰਾ ਜੋ ਤੁਸੀਂ ਉੱਥੇ ਪੜ੍ਹ ਰਹੇ ਹੋ, ਉਹ ਇਤਿਹਾਸ ਵਿੱਚ ਲਿਖਤਾ ਹੋਇਆ ਉਹੀ ਸਾਰਾ।
ਸੋ ਇਹ ਚੀਜ਼ ਦੇ ਦੇ ਰਿਲੇਟਡ ਮੈਂ ਤੁਹਾਨੂੰ ਇਹ ਦੱਸੂੰਗੀ ਕਿ ਤੁਸੀਂ ਇਸ ਚੀਜ਼ ਨੂੰ ਵੀ ਆਪਾਂ ਮੰਨ ਸਕਦੇ ਹਾਂ ਕਿ ਅੱਜ ਵੀ ਗੰਗਾ ਜੀ ਦਾ ਵਾਸ ਹੈਗਾ ਗਾ। ਅਤੇ ਇਹ ਕੋਈ ਕਰਮ ਕਾਂਡ ਦੇ ਵਿੱਚ ਦੇ ਚੱਕਰਾਂ 'ਚ ਪਾਉਣ ਵਾਲੀ ਗੱਲ ਨਹੀਂ ਹੈਗੀ, ਇਹਨਾਂ ਚੀਜ਼ਾਂ 'ਚੋਂ ਕੱਢਣ ਵਾਲੀ ਗੱਲ ਹੈਗੀ। ਅਤੇ ਮੈਂ ਇਹ ਪਹਿਲਾਂ ਤਾਂ ਸਾਰੀ ਸੰਗਤ ਨੂੰ ਇਸ ਚੀਜ਼ ਦੇ ਲਈ ਸੱਦਾ ਦਊਂਗੀ ਕਿ ਦਸ ਤਰੀਕ ਤੋਂ ਲੈ ਕੇ ਤੇਰ੍ਹਾਂ ਤਰੀਕ ਤੱਕ ਦਾ ਜਿਹੜਾ ਮੇਲਾ ਗਾ ਉਹਦੇ ਵਿੱਚ ਜ਼ਰੂਰ ਚਾਲੇ ਪਾਇਓ ਅਤੇ ਆਪਣਾ ਜਿੰਨਾ ਵੀ ਸਹਿਯੋਗ ਆ, ਸਪੋਰਟ ਹੈਗਾ, ਉਹ ਜ਼ਰੂਰ ਕਰਿਓ। ਜਿੰਨੀਆਂ ਵੀ ਦੂਰ ਨੇੜੇ ਦੀਆਂ ਸੰਗਤਾਂ ਇਸ ਵਲੋਗ ਨੂੰ ਸੁਣ ਰਹੀਆਂ ਨੇਗੀਆਂ, ਬਹੁਤ ਸਾਰਾ ਪਿਆਰ ਦੇਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਲਾਈਕ ਦਾ ਬਟਨ ਜ਼ਰੂਰ ਦਬਾ ਦਿਓ, ਤਾਂ ਕਿ ਜਿਹੜਾ ਇਹ ਚੈਨਲ ਹੈਗਾ, ਨਵਾਂ ਚੈਨਲ ਹੈਗਾ, ਇਹਨੂੰ ਹੋਰ ਪ੍ਰਮੋਟ ਕੀਤਾ ਜਾ ਸਕੇ। ਅਤੇ ਮੈਂ ਇਸ ਤਰੀਕੇ ਦੀਆਂ, ਇਸ ਰਿਲੇਟਡ, ਮਤਲਬ ਸ਼੍ਰੀ ਗੁਰੂ ਰਵਿਦਾਸ ਜੀ ਦੇ ਨਾਲ ਰਿਲੇਟਡ ਜਿੰਨੀਆਂ ਵੀ ਗੁਰੂ ਘਰ ਨੇਗੇ, ਧਾਰਮਿਕ ਅਸਥਾਨ ਨੇਗੇ, ਉਹਨਾਂ ਦੇ ਉੱਪਰ ਜਾਵਾਂਗੀ, ਵਿਜ਼ਿਟ ਕਰਾਂਗੀ ਅਤੇ ਵਲੋਗ ਬਣਾਵਾਂਗੀ।
ਸੋ ਪਲੀਜ਼ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ ਅਤੇ WhatsApp ਉੱਪਰ ਸਟੇਟਸ ਲਗਵਾਉਣਾ, ਠੀਕ ਹੈ ਜੀ। ਅਤੇ ਇੱਕ ਚੀਜ਼ ਹੋਰ, ਇੱਥੇ ਨਾ ਜਿਹੜਾ ਇਹ ਉੱਪਰ ਗੁਰੂ ਘਰ ਬਣ ਰਿਹਾ ਹੈਗਾ, ਇਹਨੂੰ ਚਾਂਦੀ ਦਾ ਗੇਟ ਲੱਗਣਾ ਗਾ। ਬਹੁਤ ਸਾਰੀ ਸੰਗਤ ਆ ਗਈ ਜਿਹੜੀ ਵੱਧ ਤੋਂ ਵੱਧ ਹਿੱਸਾ ਯੋਗਦਾਨ ਪਾ ਸਕਦੀ ਹੈ। ਬਾਹਰ ਬੈਠੀਆਂ ਸੰਗਤਾਂ ਵੀ ਚੈਨਲ ਨੂੰ ਦੇਖਦੀਆਂ ਨੇਗੀਆਂ, ਕਮੈਂਟ ਕਰਦੀਆਂ ਨੇਗੀਆਂ। ਸੋ ਕਮੈਂਟ ਕਰਿਓ ਜ਼ਰੂਰ, ਹੈ ਨਾ, ਜਿਹੜੇ ਜਿਹੜੇ ਵੀ ਬਾਹਰ ਤੋਂ ਬੈਠੇ ਵਲੋਗ ਨੂੰ ਦੇਖ ਰਹੇ ਨੇਗੇ, ਉਹ ਵੀ ਆਪਣਾ ਜ਼ਰੂਰ ਯੋਗਦਾਨ ਪਾਉਣ। ਕੁਛ ਗੁਪਤਦਾਨ ਕਰ ਸਕਦੇ ਹੁੰਦੇ ਨੇ ਜਿਵੇਂ, ਹੈ ਨਾ, ਉਹ ਕਰ ਸਕਦੇ ਨੇਗੇ। ਅਤੇ ਬਾਕੀ ਜਿਹੜੇ ਇੱਥੇ ਦੀ ਸੰਗਤ ਆ ਗਈ, ਉਹ ਜਿਹੜੇ ਪੁੱਜ ਸਕਦੇ ਨੇ ਉਹ ਜ਼ਰੂਰ ਇੱਥੇ ਪੁੱਜਣਾ, ਹੈ ਨਾ। ਕੋਸ਼ਿਸ਼ ਕਰਨਾ ਕਿ ਜਿੰਨਾ ਵੀ ਸ੍ਰੀ ਗੁਰੂ ਰਵਿਦਾਸ ਜੀਆਂ ਨੂੰ ਇਹ ਇੱਕ ਸ਼ਰਧਾਂਜਲੀ ਹੀ ਹੋਊਗੀ। ਇਹ ਜਿਹੜਾ ਪਹਿਲਾਂ ਦੀ ਪੁਰਾਤਨ ਜਿਹੜਾ ਮੰਦਿਰ ਹੈਗਾ, ਇਹ ਬਣਿਆ ਹੋਇਆ ਹੈਗਾ, ਕਾਫੀ ਪੁਰਾਣਾ ਗਾ, ਜੋ ਕਿ ਬਿਲਕੁਲ ਉੱਦਾਂ ਦਾ ਉੱਦਾਂ ਹੀ ਰੱਖਿਆ ਗਿਆ ਹੈਗਾ। ਜਿੰਨੀਆਂ ਵੀ ਚੀਜ਼ਾਂ ਇੱਥੇ ਪੁਰਾਣੀਆਂ ਸੀਗੀਆਂ, ਮਤਲਬ ਜਿੰਨਾ ਜਿਹੜਾ ਅੰਦਰ ਤਪ ਸਥਾਨ ਹੈਗਾ, ਉਹ ਵੀ ਉਸੇ ਤਰ੍ਹਾਂ ਮਿੱਟੀ ਦੇ ਨਾਲ ਵਿਕਿਆ ਗਿਆ ਗਾ, ਹੈ ਨਾ। ਇੱਟਾਂ ਦੇ ਨਾਲ ਉਹਨੂੰ ਮਿੱਟੀ ਦੇ ਵਿੱਚ ਲਿਪ ਕੇ ਉਸੇ ਤਰੀਕੇ ਦੇ ਨਾਲ ਬਣਾਇਆ ਗਿਆ ਗਾ ਉਹਨੂੰ, ਕਿ ਉਹਦੇ ਨਾਲ ਕਿਸੇ ਤਰੀਕੇ ਦੀ ਕੋਈ ਛੇੜਛਾੜ ਨਹੀਂ ਕੀਤੀ ਗਈ, ਕੋਈ ਨਵੀਨੀਕਰਨ ਨਹੀਂ ਦਿੱਤਾ ਗਿਆ। ਹਾਂ, ਉੱਪਰ ਜਿਹੜਾ ਗੁਰੂ ਘਰ ਹੈਗਾ ਉਹ ਬਣਾਇਆ ਗਿਆ ਹੈਗਾ, ਪਰ ਜਿਹੜਾ ਤਪ ਸਥਾਨ ਆ ਉਹ ਅੱਜ ਵੀ ਉਸੇ ਤਰੀਕੇ ਦੇ ਨਾਲ ਆ। ਜਿਹੜੀਆਂ ਵੀ ਸੰਗਤਾਂ ਆ ਕੇ ਦਰਸ਼ਨ ਕਰਨਾ ਚਾਹੁੰਦੀਆਂ ਨੇਗੀਆਂ, ਉਹ ਕਰ ਸਕਦੀਆਂ ਨੇਗੀਆਂ, ਠੀਕ ਹੈ ਜੀ। ਅਤੇ ਹੁਣ ਆਪਾਂ ਰਵਾਨਾ ਹੋਵਾਂਗੇ ਨੀਚੇ ਵੱਲ ਨੂੰ, ਮਤਲਬ ਜਿਹੜਾ ਨੀਚੇ ਗੁਰੂ ਘਰ ਬਣਿਆ ਹੋਇਆ ਹੈਗਾ। So please keep watching Fateh Vlog ਅਤੇ ਇਸ ਚੈਨਲ ਦੇ ਉੱਪਰ ਇਸੇ ਤਰੀਕੇ ਦੇ ਨਾਲ ਬਣੇ ਰਹਿਣਾ, ਇਸੇ ਤਰੀਕੇ ਦੇ ਨਾਲ ਆਪਣਾ ਪਿਆਰ ਆ ਜਿਹੜਾ ਉਹ ਬਰਕਰਾਰ ਰੱਖਣਾ। ਅਤੇ ਮਿਲਦੇ ਹਾਂ ਫਿਰ ਨੈਕਸਟ ਵਲੋਗ ਦੇ ਨਾਲ, ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ, ਧੰਨ ਗੁਰੂਦੇਵ, ਜੈ ਗੁਰੂਦੇਵ, ਜੈ ਭੀਮ। ਅਤੇ ਇਸੇ ਤਰੀਕੇ ਦੇ ਨਾਲ ਪਿਆਰ ਜਿਹੜਾ ਬਰਕਰਾਰ ਰੱਖਣਾ, ਠੀਕ ਹੈ ਜੀ। ਮਿਲਦੇ ਹਾਂ ਨੈਕਸਟ ਵਲੋਗ ਦੇ ਨਾਲ।
ਜਿਹੜੇ ਤੁਸੀਂ ਨਾਲ ਗਾ ਸਕਦੇ ਹੋ। ਸਾਊਂਡ ਬਹੁਤ ਵਧੀਆ ਮੁੰਡਿਆ, ਸੁੰਦਰ ਹੈ।
ਸਕਰੋਲ ਹੋ ਜਾਣੀ ਫਿਰ ਕਰ ਲਈ।
ਮੈਨੂੰ ਚਰਨਾਂ ਦੇ ਨਾਲ ਲਾਈ ਸਤ।